ਲੋਕ ਰੋਸਟ ਵੀ ਕਰ ਰਹੇ ਆ ਨਾ ਮੇਰੀ ਭੈਣ ਦੀ ਵੀਡੀਓ ਨੂੰ, ਸ- ਸੋਨੂ ਨੂੰ, ਤੇ ਦੇ ਕਹਿ ਰਹੇ ਆ ਵੀ ਮਤਲਬ ਮੇਰੇ ਡੈਡੀ ਇੰਨੇ ਜੋਗੇ ਹੈ ਨਹੀਂ, ਗਰੀਬ ਘਰ ਤੋਂ ਅਸੀਂ, ਬਹੁਤ ਗਰੀਬ ਘਰ ਤੋਂ ਆ, ਤੇ ਜਿੰਨਾ ਹੋ ਸਕਿਆ ਉਨਾ ਮੇਰੇ ਡੈਡੀ ਨੇ ਮੇਰੇ ਲਈ ਕੀਤਾ, ਠੀਕ ਹੈ।
ਸੀ ਤੇ ਮੈਂ ਹੁਣ ਬਸ ਚੇਂਜ ਕਰਦੀ ਆ, ਪਰ ਗਰਮੀ ਆਈ ਜਾਂਦੀ ਇਹਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ।
ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।
ਲਓ ਜੀ, ਕੱਲੀ ਸੋਨੂ ਹੀ ਨਹੀਂ, ਇਹਦਾ ਹੱਥ ਵੀ ਪੋਨੀ ਤੇ ਹੀ ਰਹਿੰਦਾ। ਸਤਿ ਸ੍ਰੀ ਅਕਾਲ ਦੋਵੇਂ ਭੈਣਾਂ ਬਾਅਦ ਚ ਬੁਲਾਉਂਦੀਆਂ ਤੇ ਪਹਿਲਾਂ ਗੁੱਤ ਨੂੰ ਹੱਥ ਪਾ ਲੈਂਦੀਆਂ।
ਤੇ ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਆ, ਅੱਜ ਹੈਗਾ ਪ੍ਰਪੋਜ਼ ਡੇ। ਵਿਆਹੇ ਵਰਿਆਂ ਦਾ ਤਾਂ ਕਾਹਦੇ ਪ੍ਰਪੋਜ਼ ਡੇ, ਮੈਰਿਡ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਵੀ ਕਿਹੜਾ ਪ੍ਰਪੋਜ਼ ਡੇ ਅੱਜ।
ਭੈਣੇ, ਹੁਣ ਤੂੰ ਪ੍ਰਪੋਜ਼ ਡੇ ਨੂੰ ਛੱਡ ਤੇ ਆਪਣੀ ਲਾਈਫ ਦੇ ਪਰਪਸ ਵੱਲ ਧਿਆਨ ਦੇ। ਬਾਕੀ ਸੋਚਦੀ ਹੋਣੀ ਅੱਜ ਵੀ ਕੋਈ ਪ੍ਰਪੋਜ਼ ਡੇ ਤੋਂ ਕੰਟੈਂਟ ਨਿਕਲ ਜਾਂਦਾ ਤਾਂ ਚੰਗਾ ਸੀ।
तू समझा? हाँ। नहीं, तू समझा नहीं।
ਤੇ ਬਾਕੀ ਸੋਚਿਆ ਜਾਵੇ ਤਾਂ ਮੈਰਿਡ ਲਾਈਫ 'ਚ ਵੀ ਖੁਸ਼ੀ ਹੁੰਦੀ ਆ, ਜੇ ਆਪਾਂ ਇੱਕ ਦੂਜੇ ਨੂੰ ਸਮਝ ਕੇ ਚੱਲੀਏ ਤਾਂ, ਹਨਾ। ਤੇ ਬਾਕੀ ਜੇ ਆਪਾਂ ਇੱਕ ਦੂਜੇ ਨਾਲ ਲੜਦੇ ਝਗੜਦੇ ਰਵਾਂਗੇ ਤਾਂ ਜ਼ਿੰਦਗੀ ਜਮਾਂ ਬੇਕਾਰ ਹੋ ਜਾਂਦੀ ਹੈ ਨਾ,
ਜੇ ਇੱਕ ਦੂਜੇ ਨੂੰ ਸਮਝਣਾ ਇੰਨਾ ਹੀ ਆਸਾਨ ਹੁੰਦਾ ਤਾਂ ਟੀਵੀ 'ਚ ਸੀ I D ਦੀ ਜਗ੍ਹਾ ਸ਼ਾਦੀ ਕੈਸੇ ਬਚਾਏਂ ਵਾਲਾ ਸ਼ੋਅ ਚੱਲ ਰਿਹਾ ਹੁੰਦਾ। ਬਾਕੀ ਮੈਰਿਡ ਲਾਈਫ ਕੱਟਣ ਲਈ ਅੰਡਰਸਟੈਂਡਿੰਗ ਤੇ ਐਡਜਸਟਮੈਂਟ ਦੋਨਾਂ ਦੀ ਪੂਰੀ ਲੋੜ ਹੁੰਦੀ ਆ।
ਤੁਹਾਨੂੰ ਪਤਾ ਹੀ ਆ। ਬਟ ਮੈਂ ਤੇ ਮੇਰੇ ਹਸਬੈਂਡ ਤਾਂ ਪੂਰੇ ਹੈਪੀ ਆ ਇੱਕ ਦੂਜੇ ਨਾਲ, ਹਨਾ। ਅਸੀਂ ਕਦੇ ਕਿਸੇ ਇੱਕ ਦੂਜੇ ਨਾਲ ਕਦੇ ਵੀ ਨਹੀਂ ਲੜੇ ਝਗੜੇ ਵਿਆਹ ਤੋਂ ਪਹਿਲਾਂ ਵੀ, ਕਿਉਂਕਿ ਮੇਰੀ ਲਵ ਮੈਰਿਜ ਆ, ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੀ ਹਾਂ।
ਲਵ ਮੈਰਿਜ ਹੋਈ ਆ ਕਿ ਐਂਟਰੀ ਟੈਸਟ ਪਾਸ ਕੀਤਾ, ਜਿਹੜਾ ਸੋਸ਼ਲ ਮੀਡੀਆ ਤੇ ਆ ਕੇ ਦੱਸ ਰਹੀ ਆ। ਬਾਕੀ ਇਹ ਤਾਂ ਸਾਰਿਆਂ ਨੂੰ ਮੈਰਿਜ ਵਾਲੇ ਵਲੌਗ ਤੋਂ ਹੀ ਪਤਾ ਚੱਲ ਗਿਆ ਸੀ, ਐਂਡ ਹੈਪੀ ਮੈਰਿਡ ਲਾਈਫ ਦਾ ਤਾਂ ਹੌਲੀ-ਹੌਲੀ ਪਤਾ ਚੱਲੂਗਾ। ਤੇ ਇਹਨੇ ਦੋ ਦਿਨਾਂ 'ਚ ਡਿਸਾਈਡ ਕਰ ਲਿਆ ਵੀ ਅਸੀਂ ਕਦੇ ਵੀ ਨਹੀਂ ਲੜਦੇ। ਬਾਕੀ ਹੋ ਵੀ ਸਕਦਾ ਨਾ ਲੜਨ, ਕਿਉਂਕਿ ਕਪਲ ਵਲੌਗਰਸ ਨੂੰ ਇੱਕ ਦੂਜੇ ਤੋਂ ਕੰਟੈਂਟ ਦੀ ਬਹੁਤ ਲੋੜ ਹੁੰਦੀ ਆ ਤੇ ਇਸੇ ਕੰਟੈਂਟ ਦੇ ਸਿਰ ਤੇ ਹੀ ਇਹਨਾਂ ਦਾ ਘਰ ਚੱਲਣਾ, ਸੋ ਇਹਨਾਂ ਨੂੰ ਬਣਾ ਕੇ ਵੀ ਰੱਖਣੀ ਪੈਂਦੀ ਆ, ਕਿਉਂਕਿ ਸੋਸ਼ਲ ਮੀਡੀਆ ਦੇ ਚੱਲਦਿਆਂ ਇਹਨਾਂ ਦੇ ਰੀਅਲ ਇਮੋਸ਼ਨਸ ਵੀ ਬਾਹਰ ਨਹੀਂ ਆਉਂਦੇ।
ਤੇ ਸਾਰੇ ਜਾਣੇ ਕਮੈਂਟਾਂ 'ਚ ਪੁੱਛਦੇ ਰਹਿੰਦੇ ਆ ਕਿ ਤੁਹਾਡਾ ਸਹੁਰਾ ਪਰਿਵਾਰ ਦਿਖਾਓ, ਕਿੱਥੇ ਆ ਕਿੱਥੇ ਆ, ਹਨਾ। ਤੇ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਇਕੱਲੇ ਹੀ ਨਹੀਂ, ਇਹਨਾਂ ਦੇ ਮੰਮਾ ਡੈਡੀ ਹੈ ਨਹੀਂ ਗੇ, ਤੇ ਇਹਨਾਂ ਦੇ ਸਿਸਟਰ ਆ ਵੱਡੇ, ਉਹਨਾਂ ਨੂੰ ਅਸੀਂ ਕੱਲ੍ਹ ਮਿਲਣ ਜਾ ਰਹੇ ਹਾਂ ਤੇ ਤੁਹਾਨੂੰ ਕੱਲ੍ਹ ਨੂੰ ਦਿਖਾਉਂਦੇ ਹਾਂ ਕੱਲ੍ਹ ਵਾਲੇ ਬਲੌਗ 'ਚ, ਠੀਕ ਹੈ। ਤੇ ਬਾਕੀ ਬੈਡ ਕਮੈਂਟ ਕਰਨੇ ਠੀਕ ਹੈ, ਕਰੋ, ਠੀਕ ਹੈ, ਪਰ ਸੋਚ ਸਮਝ ਕੇ ਕਰਿਆ ਕਰੋ ਵੀ ਆਪਾਂ ਕੀ ਬੋਲਦੇ ਹਾਂ, ਕੀ ਨਹੀਂ ਬੋਲਦੇ।
ਚਲੋ ਤੁਹਾਡੇ ਹਸਬੈਂਡ ਦੇ ਪੇਰੈਂਟਸ ਨਹੀਂ ਹੈਗੇ, so sorry for that, but ਜੋ ਤੂੰ ਕਹਿ ਰਹੀ ਆ ਕਿ ਸਾਨੂੰ ਕਮੈਂਟਸ ਸੋਚ ਸਮਝ ਕੇ ਕਰਿਆ ਕਰੋ, ਤਾਂ ਫਿਰ ਤੁਸੀਂ ਇਹਦੇ ਬਾਰੇ ਵਿਆਹ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਆ ਕੇ ਦੱਸਣਾ ਸੀ। ਬਾਕੀ ਆਡੀਅੰਸ ਦੇ ਮਨ 'ਚ ਜੋ ਕੁਐਸਚਨਸ ਆਉਣਗੇ ਉਹ ਤਾਂ ਪੁੱਛਣਗੇ ਹੀ ਨਾ। ਹੁਣ ਲੋਕ ਕੋਈ ਅੰਤਰਜਾਮੀ ਤਾਂ ਹੈ ਨਹੀਂ ਕਿ ਉਹਨਾਂ ਨੂੰ ਖੁਦ ਹੀ ਪਤਾ ਚੱਲ ਜੂ। ਐਂਡ ਫਿਰ ਜੋ ਉਹਨਾਂ ਦੇ ਮਨ 'ਚ ਆਉਂਦਾ ਉਹ ਲਿਖ ਦਿੰਦੇ ਆ। ਬਾਕੀ ਜੇ ਇੰਨਾ ਹੀ ਡਰ ਆ ਬੈਡ ਕਮੈਂਟਸ ਦਾ, ਫਿਰ ਆਪਣੀ ਪਰਸਨਲ ਲਾਈਫ ਸੋਸ਼ਲ ਮੀਡੀਆ ਤੇ ਲੈ ਕੇ ਹੀ ਨਾ ਆਓ।
ਲੋਕ ਰੋਸਟ ਵੀ ਕਰ ਰਹੇ ਆ ਨਾ ਮੇਰੀ ਭੈਣ ਦੀ ਵੀਡੀਓ ਨੂੰ, ਸੋਨੂ ਨੂੰ, ਤੇ ਦੇ ਕਹਿ ਰਹੇ ਆ ਵੀ ਮਤਲਬ ਕੁੜੀ ਦੇ ਸਹੁਰਾ ਪਰਿਵਾਰ ਹੈ ਨਹੀਂ, ਲਾਵਾਂ ਨਹੀਂ ਦਿਖਾਈਆਂ, ਇਹ ਨਹੀਂ ਦਿਖਾਇਆ, ਉਹ ਨਹੀਂ ਦਿਖਾਇਆ, ਘਰ 'ਚ ਖੁਸ਼ੀ ਦਾ ਮਾਹੌਲ ਹੈ ਨਹੀਂ, ਇਹ ਉਹ, ਹੈ ਨਾ। ਅਤੇ ਬਾਕੀ ਤੁਹਾਨੂੰ ਪਤਾ ਹੀ ਆ, ਹੈ ਨਾ, ਵੀ ਮਤਲਬ ਮੇਰੇ ਡੈਡੀ ਇੰਨੇ ਜੋਗੇ ਹੈ ਨਹੀਂ, ਗਰੀਬ ਘਰ ਤੋਂ ਅਸੀਂ, ਬਹੁਤ ਗਰੀਬ ਘਰ ਤੋਂ ਆ, ਅਤੇ ਜਿੰਨਾ ਹੋ ਸਕਿਆ ਉਨਾ ਮੇਰੇ ਡੈਡੀ ਨੇ ਮੇਰੇ ਲਈ ਕੀਤਾ, ਠੀਕ ਹੈ।
ਭੈਣੇ, ਲੋਕ ਇੰਨੇ ਪਾਗਲ ਵੀ ਨਹੀਂ ਹੈਗੇ, ਸਾਰਾ ਕੁਝ ਉਹਨਾਂ ਦੀਆਂ ਅੱਖਾਂ ਸਾਹਮਣੇ ਹੀ ਹੁੰਦਾ। ਡੇਲੀ ਤੁਹਾਡੇ ਵਲੌਗਸ ਦੇਖਦੇ ਆ, ਉਹਨਾਂ ਨੂੰ ਤੁਹਾਡੀ ਰਗ ਰਗ ਦਾ ਪਤਾ। ਜੇ ਲੋਕਾਂ ਨੇ ਇਹ ਕਿਹਾ ਸੀ ਕਿ ਤੁਹਾਡੀ ਮੈਰਿਜ ਵਿੱਚ ਕੁਝ ਵੀ ਨਹੀਂ ਕੀਤਾ, ਤਾਂ ਇਹਦੇ ਪਿੱਛੇ ਵੀ ਇੱਕ ਕਾਰਨ ਸੀ, ਕਿਉਂਕਿ ਸੋਨੂ ਦੀ ਤਾਂ ਅੰਗੇਜਮੈਂਟ ਤੇ ਹੀ ਵਿਆਹ ਤੋਂ ਵੱਧ ਖਰਚਾ ਕਰਤਾ, ਐਂਡ ਤੇਰੀ ਮੈਰਿਜ ਤਾਂ ਮੈਰਿਜ ਵਾਂਗ ਲੱਗ ਹੀ ਨਹੀਂ ਰਹੀ ਸੀ। ਬਾਕੀ ਜਿਵੇਂ ਤੁਹਾਨੂੰ ਸਹੀ ਲੱਗਿਆ ਤੁਸੀਂ ਕੀਤਾ, ਤੇ ਜੋ ਲੋਕਾਂ ਨੂੰ ਸਹੀ ਲੱਗਿਆ ਉਹਨਾਂ ਨੇ ਕਮੈਂਟ 'ਚ ਆ ਕੇ ਲਿਖਤਾ। ਜੇ ਤੁਸੀਂ ਸੋਸ਼ਲ ਮੀਡੀਆ ਤੇ ਆਪਣੀ ਪਰਸਨਲ ਲਾਈਫ ਨੂੰ ਲਿਆਉਣ ਦਾ ਦਮ ਰੱਖਦੇ ਹੋ, ਤਾਂ ਲੋਕਾਂ ਦੇ ਥਾਟ ਪ੍ਰੋਸੈਸ ਨੂੰ ਵੀ ਸਹਿਣ ਦਾ ਦਮ ਰੱਖੋ।
बात तो सही है। <laughs>
ਗਾਇਸ, ਫਿਰ ਅਸੀਂ ਆਏ ਸੀ ਨਹਿਰ ਤੇ ਪਾਣੀ ਭਰਨ ਤੇ ਵੀਡੀਓਜ਼ ਬਣਾਉਣ, ਤੇ ਪਰ ਨਾ ਮੇਰੇ ਕੱਪੜੇ ਮੈਂ ਦੇਖ ਕੇ ਸਾਰੇ ਮੇਰੇ ਵੱਲ ਇਦਾਂ ਦੇ ਦੇ ਗਈ ਸੀ, ਬੜਾ ਮਤਲਬ ਅਜੀਬ ਜਿਹਾ ਲੱਗ ਰਿਹਾ ਹਨਾ, ਹੱਸ ਰਹੇ ਆ ਸਾਰੇ।
ਲੋਕਾਂ ਨੇ ਤਾਂ ਹੱਸਣਾ ਹੀ ਆ, ਇਦਾਂ ਲੱਗਦਾ ਜਿਵੇਂ ਸਰਦੀਆਂ ਦੀ ਬਰਫੀਲੀ ਰਾਣੀ ਨੇ ਪਿੰਡ ਦੀਆਂ ਗਲੀਆਂ ਤੇ ਰਾਜ ਕਰਨਾ ਸ਼ੁਰੂ ਕਰਤਾ ਹੋਵੇ। ਪੂਰੀ ਸਰਦੀ ਦੀ ਮਾਲਕਣ ਬਣ ਕੇ ਖੜੀ ਆ, ਤੇ ਸਟਾਈਲ ਤਾਂ ਇਦਾਂ ਮਾਰਦੀ ਆ ਜਿਵੇਂ ਕੋਈ ਨੈਟਫਲਿਕਸ ਦੀ ਨਵੀਂ ਪਿੰਡ ਦੀ ਸੁਪਰ ਵਿਲਨ ਸੀਰੀਜ਼ ਆਉਣ ਵਾਲੀ ਹੋਵੇ।
ਤੇ ਤੁਹਾਡਾ ਬਾਈ ਭਰਿਆ ਪਾਣੀ, ਮੈਂ ਤੁਹਾਨੂੰ ਦਿਖਾਨੀ ਆ, ਚੈੱਕ ਕਰੋ। ਉਹ ਦੇਖੋ, ਉਹ ਭਰਦੇ ਆ ਪਾਣੀ। ਤੇ ਗਾਇਸ ਰੇ ਮੈਂ ਰੀਲ ਬਣਾ ਲਈ।
ਇਹਨਾਂ ਦਾ ਜਿਹੜਾ ਮਰਜ਼ੀ ਵਲੌਗ ਦੇਖ ਲਓ, ਇਹਨਾਂ ਦੇ ਸਾਰੇ ਵਲੌਗ ਨਹਿਰ ਤੇ ਹੀ ਹੁੰਦੇ ਆ। ਇਹਨਾਂ ਨੇ ਨਹਿਰ ਨੂੰ ਹੀ ਸ਼ੂਟਿੰਗ ਸੈੱਟ ਬਣਾ ਰੱਖਿਆ।
ਰੀਲਾਂ ਬਣਾ, ਪਤਾ ਨਹੀਂ ਇੰਨੀ ਗਰਮੀ ਲੱਗ ਰਹੀ ਹੈ, ਕੱਪੜੇ ਨਿੱਘੇ ਇੰਨੇ ਆ ਗਾਇਸ। ਠੰਡ ਸੀਗੀ, ਨਹਾਤੀ ਸੀ ਗਰਮ ਪਾਣੀ ਨਾਲ, ਇਸ ਕਰਕੇ ਮੈਂ ਇਹ ਪਾ ਲਏ ਕੱਪੜੇ। ਤੇ ਮਤਲਬ ਇੰਨੀ ਜ਼ਿਆਦਾ ਹੁਣ ਅ, ਗਰਮੀ ਲੱਗ ਰਹੀ ਆ, ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਆ।
ਪਾਗਲੇ, ਜੇ ਸਿਖਰ ਦੁਪਹਿਰੇ ਇੰਨੇ ਮੋਟੇ ਕੱਪੜੇ ਪਾਏਂਗੀ ਤਾਂ ਘਬਰਾਹਟ ਹੀ ਹੋਊਗੀ। ਕਾਮਨ ਸੈਂਸ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ। ਇੰਨੀ ਤਾਂ ਹੁਣ ਠੰਡ ਹੀ ਨਹੀਂ ਪੈਂਦੀ ਜਿਹੜੇ ਹਿਸਾਬ ਨਾਲ ਤੂੰ ਕੱਪੜੇ ਪਾ ਲਏ। ਬਾਕੀ ਹੋਰ ਨਹੀਂ ਤਾਂ ਐਟਲੀਸਟ ਸਿਰ ਤੋਂ ਤਾਂ ਟੋਪੀ ਲਾ ਲਾ, ਥੋੜੀ ਬਹੁਤ ਸੁਰਤ ਆਵੇ ਤੈਨੂੰ।
ਮੈਂ ਕੀ ਲੱਗਦੀ ਆ ਦੱਸੋ ਨਾ।
ਉਹਨੂੰ ਛੱਡ, ਅਸੀਂ ਦੱਸ ਦਿੰਨੇ ਆ, ਤੂੰ ਬੰਦਾ ਨਹੀਂ, ਬਲੇਜ਼ਰ 'ਚ ਲਪੇਟਿਆ ਹੋਇਆ ਤਕੀਆ ਲੱਗਦੀ ਆ। ਤੇ ਜੇ ਕਿਤੇ ਪੈਰਾਂ 'ਚ ਵੱਡੀਆਂ ਵੱਡੀਆਂ ਚੱਪਲਾਂ ਪਾਈਆਂ ਹੁੰਦੀਆਂ, ਫਿਰ ਪੂਰਾ ਪੰਜਾਬੀ ਮਸ਼ਹੂਰ ਟੈਡੀ ਬੀਅਰ ਲੁੱਕ ਬਣ ਜਾਣਾ ਸੀ। ਬਾਕੀ ਜੇ ਤੈਨੂੰ ਪਤਾ ਹੀ ਸੀ ਕਿ ਤੇਰੇ ਤੇ ਇਹ ਡਰੈਸ ਵੀਅਰਡ ਲੱਗਦੀ ਆ, ਤਾਂ ਤੂੰ ਬਾਹਰ ਨਾ ਪਾ ਕੇ ਆਉਂਦੀ।
ਗਾਇਸ, ਆਪਾਂ ਆ ਗਏ ਘਰੇ, ਆਪਾਂ ਨਹਿਰ ਤੇ ਗਏ ਸੀ ਤੇ ਮੈਂ ਹੁਣ ਬਸ ਚੇਂਜ ਕਰਦੀ ਆ, ਪਰ ਗਰਮੀ ਆਈ ਜਾਂਦੀ ਹੈ ਇਹਦੇ ਵਿੱਚ।
ਓਹੋ, ਇਹ ਤਾਂ ਐਂ ਲੱਗਦਾ ਵੀ ਸਰਦੀਆਂ ਨੂੰ ਹਰਾਉਣ ਆਈ ਸੀ ਤੇ ਹੁਣ ਗਰਮੀ ਦੇ ਨਾਲ ਆਪ ਹੀ ਹਾਰ ਮੰਨ ਲਈ। ਮੂੰਹ ਦੇ ਹਾਲਾਤ ਵੇਖੋ, ਜਿਵੇਂ ਆਲੂ ਦੇ ਪਰੌਂਠੇ ਖਾਣ ਤੋਂ ਬਾਅਦ ਬੰਦਾ ਸੌਣਾ ਚਾਹੁੰਦਾ ਹੋਵੇ ਪਰ ਕਿਸੇ ਨੇ ਰਜਾਈ 'ਚ ਬੰਨ੍ਹਤਾ ਹੋਵੇ।
तीस रुपए का मेरे को फ्री दोगे? Free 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 free.
ਲਓ ਜੀ, ਹੁਣ ਸਰਦੀਆਂ ਦੀ ਰਾਣੀ ਤੋਂ ਬਰਗਰ ਦੀ ਭੁੱਖੀ ਬਣ ਗਈ। ਇਹ ਤਾਂ ਮਿਹਨਤ ਦੇ ਮੁੱਲ ਨੂੰ ਭੁੱਲ ਕੇ ਫ੍ਰੀ ਖਾਣ ਦੀ ਟੈਲੈਂਟਡ ਆ। ਬਰਗਰ ਵਾਲਾ ਵੀ ਕਹਿੰਦਾ ਹੋਣਾ, ਬੀਬੀ ਅੱਜ ਲੈ ਜਾ ਪਰ ਮੁੜ ਕੇ ਨਾ ਆਈ, ਤੇ ਜੇ ਆਈ ਬੈਗ ਪੈਸਿਆਂ ਨਾਲ ਭਰ ਕੇ ਲਿਆਈ।
ਕਿਹਨੇ ਕਿਹਨੇ ਖਾਣਾ, ਹੱਥ ਖੜੇ ਕਰੋ। ਕੋਈ ਨਹੀਂ ਹੈ। ਉਧਰ ਵੀ ਹੱਥ ਖੜੇ ਕਰ ਲਏ ਉਹਨਾਂ ਨੇ, ਉਹਨਾਂ ਨੇ ਆਨੇ ਵੀ ਹੱਥ ਖੜਾ ਕਰ ਲਿਆ। ਇਹ ਕਿਹਨੇ ਲਿਆ? ਹੰਮੂ ਨੇ।
ਬਰਗਰ ਵਾਲੇ ਦੇ ਵੀ ਵਿਚਾਰੇ ਦੇ ਹੌਲ ਪੈਂਦੇ ਹੋਣੇ ਆ ਵੀ ਪਹਿਲਾਂ ਤਾਂ ਆਪ ਹੀ ਫ੍ਰੀ ਬਰਗਰ ਮੰਗਦੀ ਸੀ, ਹੁਣ ਸਾਰਿਆਂ ਨੂੰ ਹੀ ਪੁੱਛੀ ਜਾਂਦੀ ਆ।
ਮੈਂ ਕੁਲਚਾ। ਗਾਇਸ, ਫਿਰ ਆਪਾਂ ਖਾਵਾਂਗੇ ਕੁਲਚਾ।
ਲੱਗਦਾ ਇਹਦੀ ਭੁੱਖ ਵੀ ਵਾਈਫਾਈ ਵਰਗੀ ਆ, ਕਦੇ ਬਰਗਰ 'ਚ ਸਿਗਨਲ ਫੁੱਲ ਤੇ ਕਦੇ ਕੁਲਚੇ 'ਚ ਨੈਟਵਰਕ ਸਟਰੋਂਗ। ਬਰਗਰ ਛੱਡ ਕੇ ਹੁਣ ਕੁਲਚੇ ਤੇ ਦਿਲ ਆ ਗਿਆ।
ਤੂੰ ਬਰਗਰ ਖਾਣਾ? ਖਾਣਾ ਖਾਣਾ ਬਰਗਰ ਖਾਣਾ ਖਾਊਗੀ ਤੂੰ? ਖਾਣਾ ਦੀਦੀ? ਗਾਇਸ, ਵੀਰੇ ਸਾਡੀ ਦੀਦੀ ਵੀਰੇ ਬਰਗਰ, ਉਹ ਨੂਡਲ, ਉਹ ਕੁਲਚਾ ਲੈ ਲਿਓ ਬਰਗਰ। ਗਾਇਸ, ਵੀਰੇ ਕੁਲਚਾ ਅਸੀਂ ਖਾਣੇ ਆ ਕੁਲਚਾ।
ਹੱਥ 'ਚ ਕੁਲਚਾ ਤੇ ਦਿਲ 'ਚ ਬਰਗਰ। ਕੁਲਚੇ ਨੇ ਵੀ ਪੂਰਾ ਯਕੀਨ ਖੋਤਾ ਹੋਣਾ ਵੀ ਮੈਂ ਜਨਮ ਤਾਂ ਆਲੂ ਭਰੇ ਪਰੌਂਠੇ ਦੇ ਪਰਿਵਾਰ 'ਚ ਲਿਆ ਸੀ, ਪਰ ਜਨਤਾ ਨੇ ਮੈਨੂੰ ਚੀਜ਼ ਬਰਗਰ ਬਣਾਤਾ। ਹੁਣ ਤਾਂ ਜ਼ੋਮੈਟੋ ਤੇ ਸਵਿਗੀ ਵਾਲੇ ਵੀ ਆਪਸ਼ਨ ਐਡ ਕਰਨਗੇ, for normal people kulcha, for professionals kulcha ਨਹੀਂ ਸਪੈਸ਼ਲ ਬਰਗਰ।
ਬਹੁਤ ਟੇਸਟੀ ਬਣੀ ਗੋਭੀ। ਤੁਸੀਂ ਵੀ ਖਾਣੀ?
ਕੈਮਰਾ ਔਨ ਕਰਕੇ ਕੌਣ ਰੋਟੀ ਖਾਂਦਾ ਹੁੰਦਾ, ਨਾਲੇ ਫਿਰ ਵਾਰ-ਵਾਰ ਕੈਮਰੇ 'ਚ ਦੇਖਦੀ ਵੀ ਆ ਵੀ ਮੈਂ ਸਹੀ ਆਉਣੀ ਆ। ਕੈਮਰਾ ਐਂਗਲ ਵੀ ਫਿਕਸ ਆ ਤੇ ਲਾਈਟ ਵੀ ਸੈੱਟ ਆ ਤੇ ਰੋਟੀ ਸਪੋਰਟਿੰਗ ਐਕਟਰ ਬਣੀ ਆ ਤੇ ਕੈਮਰਾ ਬੈਸਟ ਫਰੈਂਡ ਜਿਹੜਾ ਹਮੇਸ਼ਾ ਹੀ ਲਾਈਵ ਰਹਿੰਦਾ। ਹੋਰ ਕਿਸੇ ਚੀਜ਼ ਦਾ ਪ੍ਰੂਫ ਰੱਖੇ ਚਾਹੇ ਨਾ ਰੱਖੇ, ਪਰ ਖਾਣ ਪੀਣ ਦਾ ਪੱਕਾ ਰੱਖਦੀ ਆ। ਜੇ ਇੰਨੀ ਵੱਡੀ ਬੁਰਕੀ ਪਾਉਣ ਵਾਲਾ ਕੰਪੀਟੀਸ਼ਨ ਹੋਵੇ ਨਾ ਤਾਂ ਇਹ ਪੱਕਾ ਇਨਾਮ ਲੈ ਕੇ ਆਊਗੀ। ਰੋਟੀ ਵੀ ਸਰਪ੍ਰਾਈਜ਼ 'ਚ ਆ ਗਈ ਹੋਣੀ ਆ ਵੀ ਮੈਂ ਮੂੰਹ 'ਚ ਚੱਲੀ ਆ ਕਿ ਸੂਟਕੇਸ 'ਚ। ਇੱਕ ਬੁਰਕੀ 'ਚ ਤਿੰਨ ਚੀਜ਼ਾਂ, ਰੋਟੀ, ਸਬਜ਼ੀ ਤੇ ਸਬਰ। ਜੇ ਇਹ ਸਪੀਡ ਵਧਾ ਕੇ ਵੀਡੀਓ ਬਣਾਉਂਦੀ ਨਾ, ਪਲੇਟ 'ਚੋਂ ਰੋਟੀ ਗਾਇਬ ਹੋ ਜਾਣੀ ਸੀ, ਕਿਉਂਕਿ ਮਸਾਂ ਰੋਟੀ ਦੀਆਂ ਦੋ ਤਿੰਨ ਬੁਰਕੀਆਂ ਬਣਾਉਂਦੀ ਹੋਣੀ ਆ।
ਭਾਂਡੇ ਧੋਤੇ ਜਾ ਰਹੇ ਆ ਸਾਰੇ। ਧੋਵੋ ਭਾਂਡੇ, ਕਿੰਨੇ ਇਕੱਠੇ ਕੀਤੇ ਰਾਤ ਦੇ ਵੀ ਨਹੀਂ ਮਾਂਜੇ, ਸਮਝ ਗਏ? ਟਾਈਮ ਨਾਲ ਭਾਂਡੇ ਭੁੰਡੇ ਮਾਂਜਦਾ ਕਰੋ, ਲੀੜੇ ਵੀ ਧੋਣੇ ਆ ਹਜੇ।
ਮੈਨੂੰ ਤਾਂ ਕੰਮ ਨਹੀਂ ਹੈਗਾ ਕੋਈ, ਮੈਂ ਤਾਂ ਵਿਹਲੀ ਖਾਣ ਤੇ। ਮੈਂ ਤਾਂ ਹੁਣ ਬਸ ਅੰਦਰ ਚਾਹ ਪੀਊਂਗੀ, ਆਰਾਮ ਨਾਲ ਸੌਂਗੀ, ਰੈਸਟ ਕਰੂੰਗੀ, ਤੁਹਾਡਾ ਬਾਈ ਕਰੂਗਾ ਕੰਮ।
ਲੱਗਦਾ ਇਹ ਨਵਾਂ ਤਰੀਕਾ ਕੱਢਿਆ ਰੈਸਟ ਕਰਨ ਦਾ, ਆਪਦੇ ਹੱਥ 'ਚ ਕੈਮਰਾ ਤੇ ਪਤੀ ਦੇ ਹੱਥ 'ਚ ਭਾਂਡੇ। ਮਲਟੀਟਾਸਕਿੰਗ ਦੀ ਵੀ ਹੱਦ ਆ, ਉਹ ਬਰਤਨ ਮਾਂਜ ਰਿਹਾ ਤੇ ਇਹ ਕੰਟੈਂਟ ਬਣਾ ਰਹੀ ਆ। ਬਾਕੀ ਵਿਚਾਰੇ ਪਤੀ ਦੇ ਤਾਂ ਕਹਿਣੇ ਕੀ ਆ, ਇਹ ਤਾਂ ਰੀਅਲ ਲਾਈਫ ਹੀਰੋ ਆ। ਵਿਆਹ ਤੋਂ ਪਹਿਲਾਂ ਸੋਚਦਾ ਹੋਣਾ ਕਿ ਮੈਂ ਇਹਨੂੰ ਰਾਣੀ ਬਣਾ ਕੇ ਰੱਖੂੰਗਾ, ਹੁਣ ਰਾਣੀ ਵਲੌਗ ਬਣਾਉਂਦੀ ਪਈ ਆ ਤੇ ਮਹਾਰਾਜ ਭਾਂਡੇ ਮਾਂਜ ਰਿਹਾ।
ਗਾਇਸ, ਮੈਂ ਬਣਾਈ ਆਪਣੇ ਲਈ ਮੈਗੀ, ਪ੍ਰਗਟ ਨੇ ਨਹੀਂ ਖਾਣੀ, ਮੈਂ ਖਾਊਂਗੀ। ਪ੍ਰਗਟ ਨੂੰ ਕੁਛ ਹੋਰ ਦੇਊਂਗੀ ਬਣਾ, ਪ੍ਰਗਟ ਰੋਟੀ ਖਾਊਗਾ, ਪਰੌਂਠੀ। ਮੈਂ ਤੁਹਾਨੂੰ ਟੇਸਟ ਕਰਕੇ ਦਿਖਾਣੀ ਕਿੱਦਾਂ ਦੀ ਬਣੀ। ਵਿੱਚ ਗੋਭੀ ਪਾਈ, ਸਬਜ਼ੀ ਵਾਲੀ ਮੈਗੀ। ਹੂੰ
ਭੈਣ ਨੂੰ ਡਾਕਟਰ ਨੇ ਕਿਹਾ ਵੀ ਚੰਗਾ ਖਾ, ਤੇ ਇਹਨੂੰ ਮੈਗੀ, ਕੁਲਚੇ, ਬਰਗਰ, ਪਕੌੜੇ ਸਭ ਕੁਝ ਡਾਈਟ ਫੂਡ ਹੀ ਲੱਗਦਾ।
ਗਾਇਸ, ਮੈਂ ਇੱਕ ਨਵੀਂ ਸਕੀਮ ਸੋਚੀ ਆ। ਆ ਜਿਹੜੀ ਮੈਗੀ ਆ ਹਨਾ, ਤੇ ਆਪਣੇ ਪਈ ਆ ਬ੍ਰੈਡ, ਤਾਂ ਆਪਾਂ ਸੈਂਡਵਿਚ ਬਣਾ ਕੇ ਖਾਂਦੇ ਹਾਂ।
ਹਸਪਤਾਲ ਦੀਆਂ ਅਪਾਇੰਟਮੈਂਟਸ ਕੈਂਸਲ ਕਰਵਾ ਕੇ ਤੇ ਨਵੀਆਂ ਰੈਸਿਪੀਜ਼ ਲੱਭ ਰਹੀ ਆ, ਤੇ ਫਿਰ ਛੇਤੀ ਸੋਸ਼ਲ ਮੀਡੀਆ ਤੇ ਆਪਣੀਆਂ ਰਿਪੋਰਟਸ ਚੱਕ ਕੇ ਵੀ ਆ ਜਾਂਦੀ ਆ। ਹੈਲਥ ਇਸ਼ੂਜ਼ ਦੇ ਨਾਲ ਨਾਲ ਫੂਡ ਐਕਸਪੈਰੀਮੈਂਟ ਵੀ ਫੁੱਲ ਸਪੀਡ 'ਚ ਚੱਲ ਰਹੇ ਆ। ਇਹਨੇ ਤਾਂ ਜੇ ਕੋਈ ਫਿਟਨੈਸ ਟ੍ਰੇਨਰ ਵੀ ਰੱਖਿਆ ਹੋਵੇ ਨਾ, ਉਹ ਵੀ ਆਖੂਗਾ ਮੈਂ ਭਾਵੇਂ ਇਹਨੂੰ ਦਸ ਕਿਲੋਮੀਟਰ ਭਜਾ ਲਾਂ, ਪਰ ਇਹਨੇ ਕਵਰ ਦੋ ਮਿੰਟ 'ਚ ਕਰ ਲੈਣਾ।
ਹੈਗਾ ਮੈਗੀ ਸੈਂਡਵਿਚ, ਯੰਮੀ।
ਇਹ ਕਿਚਨ ਨੂੰ ਨਾ ਪੂਰਾ ਕੈਮਿਸਟਰੀ ਲੈਬ ਹੀ ਬਣਾਈ ਬੈਠੀ ਆ। ਇਹਨੇ ਨਵਾਂ ਫਾਰਮੂਲਾ ਇਨਵੈਂਟ ਕੀਤਾ, ਫੈਟ ਇਨਕਰੀਜ਼ਿੰਗ ਫਾਰਮੂਲਾ।
ਹਾਂਜੀ ਗਾਇਸ, ਸੈਂਡਵਿਚ ਤਾਂ ਖਾ ਲਿਆ, ਹੁਣ ਆਪਾਂ ਖਾਣ ਲੱਗੇ ਆ ਕਿੰਨੂ। ਮੇਰਾ ਮੂੰਹ ਚੱਲਦਾ ਹੀ ਰਹਿੰਦਾ ਸਾਰਾ ਦਿਨ। ਸੰਤਰਾ ਖਾਣ ਲੱਗੀ, ਸੰਤਰਾ ਗਾਇਸ ਨੇ ਛਿੱਲ ਲਾ, ਕਿਉਂਕਿ ਫਰੂਟ ਤਾਂ ਖਾਣੇ ਚਾਹੀਦੇ ਆ ਨਾ। ਤਾਂ ਮੈਂ ਸੈਂਡਵਿਚ ਤਾਂ ਤੁਹਾਨੂੰ ਦਿਖਾਉਂਦੀ ਸੀ ਇਦਾਂ, ਮੈਂ ਕਿਹਾ ਚਲ ਇਹ ਵੀ ਟਰਾਈ ਕਰਦੇ ਅੱਜ। ਕਿੰਨੂ ਖਾਣੇ, ਮਿੱਠਾ ਆ ਗਈ ਸਿਰੇ। ਵੀਹ ਰੁਪਏ ਦਾ ਅੱਧਾ ਕਿਲੋ, ਚਾਲੀ ਰੁਪਏ ਕਿਲੋ ਕਿੰਨੂ ਲਏ ਭਾਈ ਤੋਂ ਮੈਂ ਅੱਜ। ਕਿੰਨੂ ਤਾਂ ਮੈਂ ਖਾਂਦੀ ਰਹਿੰਦੀ ਆ, ਕਿਉਂਕਿ ਮੌਸਮੀ ਫਰੂਟ ਆ ਹਨਾ, ਹੁਣ ਖਾਣਾ ਚਾਹੀਦਾ।
ਫਾਈਨਲੀ ਇਹਦੇ ਹੱਥ 'ਚ ਕਿੰਨੂ ਆ ਗਿਆ, ਪਰ ਇਹ ਕਿੰਨੂ ਨੂੰ ਫਰੂਟ ਸਮਝ ਰਹੀ ਆ ਤੇ ਇਹਦਾ ਡਾਕਟਰ ਕਿੰਨੂ ਨੂੰ ਹੋਪ ਦੀ ਤੌਰ ਤੇ ਦੇਖ ਰਿਹਾ। ਮੈਗੀ, ਬ੍ਰੈਡ, ਫਾਸਟ ਫੂਡ ਤੋਂ ਬਾਅਦ ਫਾਈਨਲੀ ਵਿਟਾਮਿਨ ਸੀ। ਪੰਜ ਪਲੇਟਾਂ ਚਾਉਮੀਨ ਦੀਆਂ ਖਾ ਕੇ ਹੁਣ ਸਾਨੂੰ ਦੱਸ ਰਹੀ ਆ ਕਿ ਮੌਸਮੀ ਫਰੂਟ ਖਾਣਾ ਚਾਹੀਦਾ। ਹੱਦ ਹੀ ਹੋਈ ਪਈ ਆ।
ਬਹੁਤ ਮਿੱਠਾ।
ਮਿੱਠਾ ਹੋਗਾ। ਸੈਂਡਵਿਚ ਖਾਧਾ ਸੀ, ਹਾਜ਼ਮਾ ਜੂਗਾ ਹਨਾ। ਗਾਇਸ ਵੀਰੇ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਸੀਗਾ, ਮੈਂ ਡੇਲੀ ਵਲੌਗ ਪਾਇਆ ਕਰੂੰਗੀ, ਤੁਸੀਂ ਡੇਲੀ ਮੇਰੇ ਵਲੌਗ ਉਹ ਕਰਦਿਆ ਕਰੋ, ਲਾਈਕ ਸ਼ੇਅਰ ਕਰਦਿਆ ਕਰੋ। ਆਪਾਂ ਡੇਲੀ ਪਾ ਦਿਆ ਕਰਾਂਗੇ ਵੀਡੀਓ, ਠੀਕ ਆ?
ਲਓ ਜੀ, ਕਹਿੰਦੀ ਸਪੋਰਟ ਕਰਿਆ ਕਰੋ, ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ। ਪਰ ਤੇਰੀ ਵੀਡੀਓ 'ਚ ਅਸੀਂ ਦੇਖਾਂਗੇ ਕੀ? ਚੌਵੀ ਘੰਟੇ ਚੱਲਦਾ ਤੇਰਾ ਮੂੰਹ। ਕੈਮਰਾ ਖੋਲ ਕੇ ਚੌਵੀ ਘੰਟੇ ਖਾਣ ਨੂੰ ਇਹ ਵਲੌਗ ਕਹਿੰਦੀ ਆ। ਲੋਕ ਡੇਲੀ ਰੂਟੀਨ ਵਲੌਗ ਦੇ ਵਿੱਚ ਦਿਨ ਤੋਂ ਲੈ ਕੇ ਰਾਤ ਤੱਕ ਦਾ ਸਾਰਾ ਕੰਮ ਕਾਰ ਦਿਖਾਉਂਦੇ ਆ, ਤੇ ਇਹਦੀ ਡੇਲੀ ਰੂਟੀਨ ਹੁੰਦੀ ਆ ਸਵੇਰੇ ਚੌਲ, ਦੁਪਹਿਰੇ ਕੁਲਚਾ ਬਰਗਰ, ਸ਼ਾਮ ਨੂੰ ਮੈਗੀ ਤੇ ਰਾਤ ਨੂੰ ਕਿੰਨੂ। ਇਹ ਦੇਖਣ ਆਈਏ ਅਸੀਂ ਤੇਰੇ ਚੈਨਲ ਤੇ, ਇਸ ਲਈ ਤੈਨੂੰ ਸਪੋਰਟ ਕਰੀਏ? ਕੋਈ ਕੰਟੈਂਟ ਲੈ ਕੇ ਆ, ਤੈਨੂੰ ਲੋਕ ਸਪੋਰਟ ਵੀ ਕਰ ਦੇਣਗੇ। ਪਹਿਲਾਂ ਤਾਂ ਡੇਲੀ ਫਾਸਟ ਫੂਡ ਖਾਂਦੀ ਆ ਤੇ ਉਸ ਤੋਂ ਬਾਅਦ ਜਲਦੀ ਰਿਪੋਰਟਸ ਲੈ ਕੇ ਆਉਂਦੀ ਆ ਲੋਕਾਂ ਦੀ ਸਿੰਪਥੀ ਲੈਣ। ਮੀਨੂ ਦਾ ਕਹਿਣਾ ਕਿ ਮੇਰੀ ਹੈਲਥ ਖਰਾਬ ਰਹਿੰਦੀ ਆ ਤੇ ਮੇਰੇ ਕਈ ਆਪਰੇਟ ਵੀ ਹੋ ਚੁੱਕੇ ਆ। ਇਹਨੇ ਬੀਤੇ ਦਿਨੀ ਦੋ ਵਲੌਗ ਸਾਂਝੇ ਕੀਤੇ ਸੀ, ਅੱਜ ਕਰਵਾਏ ਸਾਰੇ ਟੈਸਟ, ਰਿਪੋਰਟਸ ਆ ਗਈ, ਹੁਣ ਨਹੀਂ ਖਾ ਸਕਦੀ ਫਾਸਟ ਫੂਡ। ਸੈਕਿੰਡ ਵਿੱਚ ਇਹ ਕਹਿੰਦੀ ਆ, ਗਾਇਜ਼ ਵੀਰੇ, ਮੇਰੀ ਹੈਲਥ ਬਹੁਤ ਖਰਾਬ ਹੋ ਗਈ ਸੀ। ਮੈਨੂੰ ਸਮਝ ਨਹੀਂ ਆਉਂਦੀ, ਜੇ ਤੈਨੂੰ ਇੰਨੇ ਹੀ ਹੈਲਥ ਇਸ਼ੂਜ਼ ਆ ਤਾਂ ਕੋਈ ਬੰਦਾ ਇੰਨਾ ਨਾਨ ਸੀਰੀਅਸ ਕਿਵੇਂ ਹੋ ਸਕਦਾ? ਇਹਦੇ ਜਿੰਨੇ ਵੀ ਵਲੌਗਸ ਹੁੰਦੇ ਆ ਨਾ, ਫਾਸਟ ਫੂਡ ਦੇ ਰਿਲੇਟਡ ਹੁੰਦੇ ਆ। ਤੁਸੀਂ ਇਹਦੇ ਰੀਸੈਂਟ ਵਲੌਗਸ ਹੀ ਚੈੱਕ ਕਰ ਲਓ। ਮੈਂ ਬਣਾਇਆ ਮੈਗੀ ਸੈਂਡਵਿਚ, ਅੱਜ ਅਸੀਂ ਗਏ ਉੱਨੀ ਫੁੱਟ ਉੱਚੀ ਹੋਟਲ 'ਚ ਪਹਿਲੀ ਵਾਰ, ਮੈਂ ਡਰ ਗਈ। ਪੰਜ ਸੌ ਰੁਪਏ ਵਿੱਚ ਸਟਰੀਟ ਫੂਡ ਚੈਲੰਜ, ਜਵਾਕਾਂ ਨੂੰ ਖਵਾਇਆ ਪੀਜ਼ਾ। Are you serious? ਜੇ ਤੇਰੀ ਇੰਨੀ ਤਬੀਅਤ ਖਰਾਬ ਰਹਿੰਦੀ ਆ, ਫਿਰ ਤੂੰ ਇਹ ਚੀਜ਼ਾਂ ਛੱਡ ਹੀ ਕਿਉਂ ਨਹੀਂ ਦਿੰਦੀ, ਕਿਉਂ ਨਹੀਂ ਅਵੋਇਡ ਕਰਦੀ? ਬਾਕੀ ਗਾਇਜ਼, ਅੱਜ ਦੀ ਵੀਡੀਓ ਇਸੇ ਖਾਨਸੂਰੀ ਦੇ ਨਾਲ ਕਰਦੇ ਆ ਐਂਡ, ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਵਧੀਆ ਵਧੀਆ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।